ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਦੀ ਗੁਰੂਆਂ ਨਾਲ ਸਾਂਝ ਬਾਰੇ ਗੱਲ ਕਰਦੇ ਆਉਂਦੇ ਹਾਂ, ਤਾਂ ਇਹਦੇ ਵਿੱਚ ਅਸੀਂ ਕਾਫੀ ਰੁੱਖਾਂ ਬਾਰੇ ਗੱਲ ਕੀਤੀ ਜਿਹੜੇ ਜਿਹੜੇ ਸਾਡੇ ਪੰਜਾਬ ਦੇ ਗੁਰਦੁਆਰਾ ਸਾਹਿਬ ਰੁੱਖਾਂ ਦੇ ਨਾਂ 'ਤੇ ਬਣੇ ਹੋਏ ਆ। ਅੱਜ ਅਸੀਂ ਪਿੰਡ ਲਿੱਤਰ ਪਹੁੰਚੇ ਹੋਏ, ਜਿੱਥੇ ਕਿ ਕਰੀਰ ਸਾਹਿਬ ਗੁਰਦੁਆਰਾ ਸਾਹਿਬ ਮੌਜੂਦ ਆ। ਇੱਥੇ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਪਾਤਸ਼ਾਹ ਇੱਥੇ ਪਹੁੰਚੇ ਹੋਏ ਆ, ਜਿਹੜੇ ਕਿ ਇੱਥੇ 21 ਦਿਨ ਇੱਥੇ ਬਿਰਾਜਮਾਨ ਰਹੇ। ਤਾਂ ਉਹਨਾਂ ਨੇ ਇੱਥੇ ਆਰਾਮ ਕੀਤਾ ਅਤੇ ਕਰੀਰ ਦਾ ਸੁੱਕਾ ਕਿੱਲਾ ਸੀ ਪਹਿਲਾਂ ਇੱਥੇ, ਉਹਦੇ ਨਾਲ ਆਪਣਾ ਘੋੜਾ ਬੰਨਿਆ ਅਤੇ ਬਾਅਦ 'ਚ ਉਹ ਕਰੀਰ ਦਾ ਰੁੱਖ ਜਿਹੜਾ ਹੈਗਾ ਹਰਾ ਹੋ ਕੇ ਪੂਰਾ ਬਣ ਗਿਆ ਅਤੇ ਹੁਣ ਉਹ ਕਰੀਰ ਸਾਹਿਬ ਤੁਸੀਂ ਪਿੱਛੇ ਦੇਖ ਸਕਦੇ ਹੋ, ਕਰੀਰ ਦਾ ਰੁੱਖ ਮੌਜੂਦ ਆ। ਇਸ ਤੋਂ ਬਾਅਦ ਅਸੀਂ ਇਸ ਤੋਂ ਪਹਿਲਾਂ ਅਸੀਂ ਮਤਲਬ ਕਹਿਣ ਦਾ ਸੰਗਰੂਰ ਜ਼ਿਲ੍ਹੇ ਵਿੱਚ ਕੋਈ ਸਾਹਿਬ ਗੁਰਦੁਆਰਾ ਸਾਹਿਬ ਕਵਰ ਕੀਤਾ, ਜਿੱਥੇ ਕਰੀਰ ਸਾਹਿਬ ਮੌਜੂਦ ਆ, ਅਤੇ ਨਨਕਾਣਾ ਸਾਹਿਬ ਗੁਰਦੁਆਰਾ ਨਾਲ ਹੀ 2 ਕਿਲੋਮੀਟਰ ਉੱਥੇ ਹੈਗਾ। ਉੱਥੇ ਅਸੀਂ ਦੋ ਕਰੀਰ ਸਾਹਿਬ ਕਵਰ ਕੀਤੇ, ਉਹ ਵੀ ਤੁਸੀਂ ਦਰਸ਼ਨ ਲਈ ਜਾ ਸਕਦੇ ਹੋ। ਅਤੇ ਇਹ ਜਿਹੜਾ ਮੇਨ ਲਿੱਤਰ ਪਿੰਡ ਹੈਗਾ, ਜਿਹੜਾ ਰਾਏਕੋਟ ਤੋਂ ਸਰਾਭਾ ਲੁਧਿਆਣਾ ਸੜਕ ਜਾਂਦੀ ਹੈ ਵੱਡੀ ਮੇਨ, ਉੱਥੋਂ 2 ਕਿਲੋਮੀਟਰ ਅੰਦਰ ਜਾ ਕੇ ਲਿੱਤਰ ਪਿੰਡ ਆ, ਉੱਥੇ ਇਹ ਕਰੀਰ ਸਾਹਿਬ ਗੁਰਦੁਆਰਾ ਸਾਹਿਬ ਮੌਜੂਦ ਆ। ਇਹਦਾ ਥੋੜ੍ਹਾ ਇਤਿਹਾਸ ਜਿਹੜਾ ਆਲਰੇਡੀ ਦੱਸ ਚੁੱਕੇ ਹਾਂ। ਇੱਥੇ ਗੁਰੂ ਸਾਹਿਬ 21 ਦਿਨ ਠਹਿਰੇ। ਇਸ ਤੋਂ ਬਾਅਦ ਜਿਹੜੇ ਗੁਰੂ ਸਾਹਿਬ ਆਪਣੇ ਪਿੰਡ ਜਿਹੜੇ ਕੈਂਬਾ ਸਾਹਿਬ ਆ, ਉੱਥੇ ਪਹੁੰਚੇ। ਤਾਂ ਇਸ ਤੋਂ ਦੱਸਣਾ ਕਰੀਰ ਦੇ ਬਾਰੇ ਦੱਸਣਾ ਚਾਹਾਂਗੇ ਹੁਣ ਅਸੀਂ, ਜਿਹੜਾ ਕਰੀਰ ਜਿਹੜਾ ਪੰਜਾਬ ਦਾ ਵਿਰਾਸਤੀ ਰੁੱਖ ਆ ਅਤੇ ਰਾਜਸਥਾਨ, ਪੰਜਾਬ, ਹਰਿਆਣਾ, ਇਹ ਸਾਰਾ ਗੁਜਰਾਤ ਵਿੱਚ ਕਾਫੀ ਪਾਇਆ ਜਾਂਦਾ ਹੈਗਾ। ਤਾਂ ਇਹਦਾ ਜਿਹੜਾ ਮਸ਼ਹੂਰ ਹੈਗਾ, ਕਰੀਰ ਦੇ ਜਿਹੜੇ ਡੇਲੇ ਲੱਗਦੇ ਆ, ਉਹਦਾ ਅਚਾਰ ਪੈਂਦਾ ਸੀਗਾ। ਉਸ ਅਚਾਰ ਨੂੰ ਜਿਹੜਾ ਜਿਹੜਾ ਪੈਂਦਾ ਸੀ, ਉਹ ਜੋੜਾਂ ਦੇ ਦਰਦ ਵਾਸਤੇ, ਗਠੀਏ ਦੇ ਰੋਗ ਨੂੰ ਦੂਰ ਕਰਦਾ। ਤਾਂ ਜਿਹੜੇ ਉਹਦੀ ਸਬਜ਼ੀ ਬਣਾ ਲੈਂਦੇ ਡੇਲਿਆਂ ਦੀ, ਜਿਹਦੇ ਵਿੱਚ ਕੈਲਸ਼ੀਅਮ, ਪੋਟਾਸ਼ੀਅਮ, ਮੈਗਨੀਸ਼ੀਅਮ ਸਾਰਾ ਵਿੱਚ ਮਤਲਬ ਕਹਿੰਦਾ ਉਹਦੇ ਵਿੱਚ ਪਾਇਆ ਜਾਂਦਾ ਅਤੇ ਸਿਹਤ ਲਈ ਬਹੁਤ ਚੰਗਾ। ਉਸ ਤੋਂ ਬਾਅਦ ਜਿਹੜੇ ਕਰੀਰ ਦੇ ਜਿਹੜੇ ਹੈਗੀਆਂ ਟਾਹਣੀਆਂ ਹੈਗੀਆਂ, ਇਹਨੂੰ ਸੇਵੀਆਂ ਵੱਟਣ ਵਾਸਤੇ ਲੋਕ ਵਰਤਦੇ ਸਨ। ਤਾਂ ਹੁਣ ਵੀ ਅੱਜ ਕੱਲ੍ਹ ਜਿੱਥੇ ਕਰੀਰ ਮਿਲਦੇ, ਉੱਥੋਂ ਉਹ ਲੋਕ ਵਰਤਦੇ ਹੈਗੇ ਆ। ਅਤੇ ਇਸ ਵਾਰ ਦੱਸਣਾ ਚਾਹਾਂਗੇ, ਇਹ ਖੁਸ਼ਕ ਇਲਾਕਿਆਂ ਦਾ ਰੁੱਖ ਆ, ਜਿੱਥੇ ਵੀ ਸਾਡੇ ਪੰਜਾਬ ਦੇ ਟਿੱਬੇ ਹੁੰਦੇ ਸੀ, ਸਾਰਾ ਸਿਸਟਮ ਸੀਗਾ, ਉੱਥੇ ਸਾਰਾ ਰੁੱਖ ਮਿਲਦਾ ਸੀਗਾ। ਜਿਹੜਾ ਇਹ ਰੁੱਖ ਵੀ ਇੱਥੋਂ ਸਾਨੂੰ ਪਤਾ ਲੱਗ ਲਿੱਤਰ ਪਿੰਡ ਤੋਂ, ਸਾਰੇ ਇੱਥੇ ਟਿੱਬੇ ਸੀਗੇ ਜਦੋਂ ਗੁਰੂ ਸਾਹਿਬ ਇੱਥੇ ਆਏ। ਤਾਂ ਇਹ ਜਿਹੜਾ ਗੁਰਦੁਆਰਾ ਸਾਹਿਬ ਵੀ ਹੈਗਾ, ਉਹ ਇੱਕ ਟਿੱਬੇ 'ਤੇ ਮੌਜੂਦ ਆ, ਉੱਚੀ ਜਗ੍ਹਾ 'ਤੇ ਮੌਜੂਦ ਹੈਗਾ। ਤਾਂ ਇਸ ਲਈ ਸਾਡੇ ਇਹ ਪੰਜਾਬ ਦਾ ਵਿਰਾਸਤੀ ਰੁੱਖ ਆ ਕਰੀਰ ਜਿਹੜਾ ਹੈਗਾ। ਇਹਨੂੰ ਫੁੱਲ ਵੀ ਲੱਗੇ ਹੋਏ ਆ, ਡੇਲੇ ਵੀ ਲੱਗ ਰਹੇ ਆ। ਅਤੇ ਸਾਨੂੰ ਇਹ ਸਾਡਾ ਮਕਸਦ ਇਹੀ ਸੀਗਾ ਵੀ ਅਸੀਂ ਲੰਬੇ ਮਾਛੀਵਾੜਾ ਸਾਹਿਬ ਤੋਂ ਚੱਲੇ ਹੋਏ ਹਾਂ, ਜੰਡ ਸਾਹਿਬ, ਕਰੀਰ ਸਾਹਿਬ, ਫਲਾਹੀ ਸਾਹਿਬ, ਰੇਰੂ ਸਾਹਿਬ ਦੇ ਰੁੱਖਾਂ ਬਾਰੇ ਦੱਸਦੇ ਆਉਂਦੇ ਹਾਂ। ਇਹਦਾ ਮਕਸਦ ਇਹ ਵੀ ਸਾਨੂੰ ਲੋਕਾਂ ਨੂੰ ਇਹਨਾਂ ਰੁੱਖਾਂ ਨਾਲ ਜੋੜਨਾ ਹੈਗਾ। ਇਹ ਸਾਡੀ ਵਿਰਾਸਤ ਹੈਗੀ ਆ ਸਾਡੀ। ਇਹ ਸਾਨੂੰ ਜਿਹੜੇ ਗੁਰਦੁਆਰਾ ਸਾਹਿਬ ਜਿਹੜੇ ਸੁਸ਼ੋਭਿਤ ਹੈਗੇ ਆ ਰੁੱਖਾਂ ਦੇ ਨਾਂ 'ਤੇ, ਸਾਨੂੰ ਦਰਸਾਉਂਦੇ ਵੀ ਸਾਡੇ ਪੁਰਾਤਨ ਰੁੱਖ ਕਿਹੜੇ ਸੀਗੇ। ਸਾਨੂੰ ਕੋਈ ਲਿਟਰੇਚਰ ਲੱਭਣ ਦੀ ਲੋੜ ਨਹੀਂ, ਸਾਨੂੰ ਗੁਰੂ ਸਾਹਿਬ ਇੱਥੋਂ ਹੀ ਗੁਰਦੁਆਰਾ ਸਾਹਿਬ ਤੋਂ ਪਤਾ ਲੱਗ ਰਿਹਾ ਵੀ ਇਸ ਧਰਤੀ ਨੂੰ ਸਾਡੇ ਸੋਹੰਦੇ ਰੁੱਖ ਹੈਗੇ ਆ। ਤਾਂ ਮੇਰੇ ਪਿੱਛੇ ਇਹਨਾਂ ਨੇ ਬਹੁਤ ਵਧੀਆ ਗੱਲ, ਇੱਥੇ ਗੁਰਦੁਆਰਾ ਸਾਹਿਬ ਦੇ ਕਮੇਟੀ ਨੇ ਬਹੁਤ ਵਧੀਆ ਢੰਗ ਨਾਲ ਇਸ ਕਰੀਰ ਸਾਹਿਬ ਨੂੰ ਸੰਭਾਲਿਆ ਹੋਇਆ। ਇਸੇ ਤਰ੍ਹਾਂ ਹੀ ਬੇਨਤੀਆਂ ਪ੍ਰਵਾਨ ਕਰਿਓ ਵੀ ਜਿੱਥੇ ਕਰੀਰ ਬਚੇ ਹੋਏ ਆ, ਉਹ ਸਾਡੇ ਉਹਨਾਂ ਨੂੰ ਸਾਂਭੋ ਕਰੀਰਾਂ ਨੂੰ, ਅਤੇ ਉਹਨਾਂ ਨੂੰ ਸਾਂਭ ਕੇ ਉਹਨੂੰ ਮਤਲਬ ਇੱਕ ਬਾਇਓਡਾਇਵਰਸਿਟੀ ਸਾਈਟ ਨੂੰ ਡਿਕਲੇਅਰ ਕਰੋ।
ਉਸ ਤੋਂ ਬਾਅਦ ਸਾਡੀ ਪੂਰੀ ਕੋਸ਼ਿਸ਼ ਰਾਜਸਥਾਨ ਤੋਂ ਡੇਲੇ ਮੰਗਵਾਉਣ ਦੀ। ਪੱਕੇ ਜਿਹੜੇ ਹੈਗੇ, ਉਹਨੂੰ ਪੇਂਜੂ ਬੋਲਦੇ ਸੀ, ਪੱਕੇ ਜਿਹੜੇ ਫਲ ਸੀ ਇਹਦੇ, ਉਹ ਲਾਲ ਹੋ ਜਾਂਦੇ ਸੀ ਪੱਕੇ। ਹਰਿਆਂ ਦਾ ਅਚਾਰ ਪੈਂਦਾ ਸੀ ਡੇਲਿਆਂ ਦਾ ਤੇ ਪੱਕ ਕੇ ਲਾਲ ਅੱਗੇ ਪੇਂਜੂ ਬੋਲਦੇ ਸੀ। ਉਹ ਪੇਂਜੂ ਜਿਹੜੇ ਪੰਛੀ ਬਹੁਤ ਖੁਸ਼ ਹੋ ਖਾਂਦੇ, ਬੱਚੇ ਵੀ ਖਾਂਦੇ ਸੀ ਪੇਂਜੂਆਂ ਨੂੰ। ਤਾਂ ਉਹ ਸਾਨੂੰ ਜਿਹੜੇ ਪੇਂਜੂ ਹੈਗੇ ਉਹ ਅਸੀਂ ਰਾਜਸਥਾਨ ਤੋਂ ਕੋਸ਼ਿਸ਼ ਕਰ ਰਹੇ ਤੇ ਪੰਜਾਬ 'ਚ ਵੀ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ। ਇੱਥੇ ਇੱਕ ਬੇਨਤੀ ਹੋਰ ਪ੍ਰਵਾਨ ਕਰਿਓ, ਜਿਸ ਕਿਸੇ ਪਿੰਡ ਵਿੱਚ ਇਹ ਪੱਕ ਜਾਣ ਪੇਂਜੂ, ਉਹ ਸਾਡੀ ਰਾਉਂਡ ਗਲਾਸ ਫਾਊਂਡੇਸ਼ਨ ਸੰਸਥਾ ਨਾਲ ਸੰਪਰਕ ਕਰ ਸਕਦਾ। ਉਹ ਸਾਨੂੰ ਜੇ ਤੁਸੀਂ ਦਓਗੇ ਤਾਂ ਅਸੀਂ ਇਹ ਆਪਦੀ ਨਰਸਰੀਆਂ ਵਿੱਚ ਕਰੀਰ ਨੂੰ ਤਿਆਰ ਕਰਕੇ ਪੰਜਾਬ ਦੀ ਜਿਹੜੀ ਅਲੱਗ-ਅਲੱਗ ਧਰਤੀ ਦੇ ਵਿੱਚ ਅਸੀਂ ਪਰੋ ਸਕਦੇ ਹੈਗੇ ਆ। ਇੰਨੇ ਸ਼ਬਦ ਕਹਿੰਦੇ ਇੱਕ ਵਾਰ ਫਿਰ ਤੋਂ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ ਆਪਾਂ। ਪੰਜਾਬ ਦੀ ਧਰਤੀ ਗੁਰੂਆਂ ਦੀ ਧਰਤੀ ਹੈ, ਰੁੱਖਾਂ ਦੀ ਧਰਤੀ ਹੈ ਇਹ। ਇਹਨਾਂ ਨੂੰ ਸਾਨੂੰ ਕੋਈ ਲਿਟਰੇਚਰ ਪੜ੍ਹਨ ਦੀ ਲੋੜ ਨਹੀਂ, ਇਹ ਸਾਡੇ ਸਭ ਕੁਝ ਸਾਰੇ ਸਾਹਮਣੇ ਆ। ਬੇਨਤੀਆਂ ਪ੍ਰਵਾਨ ਕਰਦੇ ਹੋਏ ਸਾਰੇ ਰਲ ਮਿਲ ਕੇ ਇਕੱਠੇ ਹੋਈਏ ਆਪਾਂ ਤੇ ਪੰਜਾਬ ਦੀ ਧਰਤੀ ਰੁੱਖਾਂ ਨਾਲ ਸ਼ਿੰਗਾਰੀਏ ਤੇ ਵਿਰਾਸਤੀ ਰੁੱਖਾਂ ਨਾਲ ਨੂੰ ਭਰੀਏ ਆਪਾਂ। ਧੰਨਵਾਦ ਜੀ ਸਾਰਾ, ਸਤਿ ਸ਼੍ਰੀ ਅਕਾਲ ਜੀ।